ਪਰਕਰਮਾ ਵਿੱਚ ਬੜੇ ਲੋਕ ਉੱਥੇ ਬੈਠ ਕੇ ਸੁਣਦੇ ਆ ਗੁਰਬਾਣੀ। ਅਸੀਂ ਸੁਣ ਜਿਸ ਮਰਜ਼ੀ ਮੁਦਰਾ ਵਿੱਚ ਬੈਠ ਕੇ ਚੱਲ ਜਾਓ, ਇਹਦਾ ਕੀ ਲੈਣਾ ਦੇਣਾ? ਇਹਦਾ ਕੀ ਲੈਣਾ ਦੇਣਾ? ਕ੍ਰਿਮੀਨਲ ਅਫੈਂਸ ਨਾਲ ਕੀ ਲੈਣਾ? ਬਹੁਤ ਵੱਡੀ ਗਲਤੀ ਕੀਤੀ SGPC ਨੇ ਇਹਨੂੰ ਕ੍ਰਿਮੀਨਲ ਕੇਸ ਦਰਜ ਕਰਾ ਕੇ। ਪੁਲਿਸ ਨੇ ਵੀ ਗਲਤੀ ਕੀਤੀ। ਕੋਰਟ FIR ਵੀ ਖਤਮ ਕਰੇਗਾ, ਟਿੱਪਣੀ ਵੀ ਕਰੇਗਾ, ਕਮੈਂਟਸ ਵੀ ਕਰੇਗਾ। ਦੁਨੀਆ ਹੱਸ ਤਾਂ ਰਹੀ ਹੈ ਕਿ ਕਿਹੋ ਜਿਹਾ ਧਰਮ ਹੈ ਕਿ ਤੁਹਾਨੂੰ ਹਰ ਗੱਲ ਤੇ ਤੁਹਾਨੂੰ ਦੁਖੀ ਹੋ ਜਾਂਦੇ, ਹਰ ਗੱਲ ਤੇ ਤੁਸੀਂ ਇੰਨੇ ਸੈਂਸਿਟਿਵ ਹੋ। ਜਦੋਂ ਕੋਈ ਜਗ੍ਹਾ ਔਰ ਕਮਿਊਨਿਟੀ ਦੇ ਲੋਕੀ ਇੰਨੇ ਸੈਂਸਿਟਿਵ ਹੋ ਜਾਣ ਤੇ ਉਹ ਲੱਛਣ ਹੈ ਬਿਮਾਰੀ ਦੇ, ਨਾ ਕਿ ਇੱਕ ਰੋਬਸਟ ਚੜ੍ਹਦੀ ਕਲਾ ਦੇ। ਸੋ ਜੋ ਸਾਡਾ ਧਰਮ ਕਹਿੰਦਾ ਉਹਦੇ ਬਿਲਕੁਲ ਪੁੱਠਾ ਹੈ।
ਬੈਂਸ ਸਾਹਿਬ, FIR ਤੁਸੀਂ ਪੜ੍ਹੀ ਹੋਣੀ ਹੈ ਜੀ, ਉਹਦੇ ਜਿਹੜੀ 295 ਕੇਸ ਗਰਾਊਂਡ ਤੇ ਲਾਈ, ਉਹ 'ਚ ਲਿਖਿਆ ਕੀ?
ਜੀ, ਇਤਰਾਜ਼ਯੋਗ ਫੋਟੋ ਖਿੱਚੀ, ਇਤਰਾਜ਼ਯੋਗ ਫੋਟੋ ਖਿੱਚਣਾ ਕਦ ਤੋਂ ਇਹ ਫੌਜਦਾਰੀ ਅਫੈਂਸ ਬਣ ਗਿਆ? ਤੁਸੀਂ ਸਜ਼ਾ ਦੋਗੇ? ਤੁਸੀਂ ਦੱਸੋਗੇ ਇਤਰਾਜ਼ਯੋਗ ਕੀ ਹੁੰਦਾ? ਕਿ ਸੰਗਤ ਦੱਸੇਗੀ, ਕਿ ਪੰਥ ਦੱਸੇਗਾ, ਕਿ ਕਮਿਊਨਿਟੀ ਦੱਸੇਗੀ, ਕੋਰਟ ਦੱਸੇਗਾ, ਕਿ ਜੱਜ ਦੱਸੇਗਾ? ਅਜੀਬ ਗੱਲ ਹੈ। ਜੇ ਤੁਹਾਡਾ ਧਰਮ ਹੈ, ਧਰਮ ਇਹੋ ਜਿਹਾ ਨਾਜ਼ੁਕ ਹੋ ਗਿਆ ਕਿ ਤੁਹਾਨੂੰ ਹਰ ਗੱਲ ਚੁੱਭਣ ਲੱਗ ਪਈ, ਤੇ ਭਾਈ ਫਿਰ ਤੁਹਾਡੇ ਧਰਮ ਨੂੰ ਕੋਈ ਨਹੀਂ ਬਚਾ ਸਕਦਾ।
FIR ਹੋਣ ਤੋਂ ਬਾਅਦ ਵੀ ਜਿਹੜਾ ਇਹ ਮੁੱਦਾ ਇੰਨਾ ਗਰਮਾਇਆ ਵੀ ਉਹਨੂੰ ਡੈਥ ਥ੍ਰੈਟਸ ਵੀ ਮਿਲ ਰਹੇ, ਉਹਨੂੰ ਪ੍ਰੋਟੈਕਸ਼ਨ ਲੈਣੀ।
ਘੱਟੋ ਘੱਟ ਜੇ ਤੁਸੀਂ ਐਡੀ ਵੱਡੀ ਸੰਸਥਾ ਹੋ, ਤੁਸੀਂ ਆਪਣੇ ਆਪ ਨੂੰ ਲਿਟਰਲੀ ਜਿਹੜਾ ਹੱਸਣ ਦਾ ਟਾਰਗੇਟ ਬਣਾ ਲਿਆ, ਫਿਰ ਤੁਸੀਂ ਕਹਿੰਦੇ ਕਿ ਸਾਨੂੰ ਲੋਕੀ ਕਮਲਾ ਕਹਿੰਦੇ ਨੇ।
babushahi ਦੇਖ ਰਹੇ ਹੋ ਤੁਸੀਂ। ਇਸ ਵੇਲੇ ਇਹਨਾਂ ਦਿਨਾਂ ਦੇ ਵਿੱਚ ਇੱਕ ਮੁੱਦਾ ਬੜਾ ਗਰਮਾਇਆ ਹੋਇਆ ਹੈ। ਦਰਬਾਰ ਸਾਹਿਬ 'ਚ ਯੋਗਾ ਕਰਨ ਵਾਲੀ ਫੈਸ਼ਨ ਡਿਜ਼ਾਈਨਰ archanamakwana, ਜਿਸ ਤੇ FIR ਵੀ ਹੋ ਚੁੱਕੀ ਹੈ SGPC ਦੀ ਸ਼ਿਕਾਇਤ ਤੇ 295 ਸੈਕਸ਼ਨ ਦੇ ਤਹਿਤ FIR ਦਰਜ ਕੀਤੀ ਗਈ ਹੈ। ਸੋ ਬੜਾ ਇੱਕ ਵੱਡਾ ਆਫੈਂਸ ਹੈ ਰਿਲੀਜੀਅਸ ਸੈਂਟੀਮੈਂਟਸ ਨੂੰ ਹਰਟ ਕਰਨ ਦਾ, ਤੇ ਕਾਫੀ ਉਸ ਤੇ ਪੂਰੇ ਦੇਸ਼ 'ਚ ਹੀ ਕਹਿ ਲਓ ਉਸ ਤੇ ਰਿਐਕਸ਼ਨ ਆ ਰਹੇ ਨੇ, ਉਸ ਤੇ ਚਰਚਾ ਚੱਲ ਰਹੀ ਹੈ। ਕਈ ਲੋਕ ਕ੍ਰਿਟੀਸਾਈਜ਼ ਵੀ ਕਰ ਰਹੇ ਨੇ ਤੇ ਕਈ ਲੋਕ ਹਮਾਇਤ ਵੀ ਕਰ ਰਹੇ ਨੇ ਕਿ ਜੋ ਕੁਝ ਹੋਇਆ FIR ਹੋਣੀ ਚਾਹੀਦੀ ਸੀ, ਕਈ ਇਸ ਦਾ ਵਿਰੋਧ ਵੀ ਕਰ ਰਹੇ ਨੇ। ਪਰ ਹੁਣ archanamakwana, ਜਿਸ ਫੈਸ਼ਨ ਡਿਜ਼ਾਈਨਰ ਨੇ ਤੇ ਇਨਫਲੂਐਂਸਰ ਨੇ 21 ਜੂਨ ਨੂੰ ਯੋਗਾ ਕੀਤਾ ਸੀ ਇੰਟਰਨੈਸ਼ਨਲ ਯੋਗਾ ਡੇ ਤੇ ਦਰਬਾਰ ਸਾਹਿਬ 'ਚ, ਉਹਨਾਂ ਦੇ ਲਈ ਹੁਣ ਕਿੰਨਾ ਕੁ ਔਖਾ ਹੋਊਗਾ FIR ਹੋਣ ਤੋਂ ਬਾਅਦ, ਤੇ ਜਿਹੜੀ FIR Punjab police ਵੱਲੋਂ ਕੀਤੀ ਗਈ ਹੈ ਉਹਦੇ ਜਿਹੜੇ ਫੈਕਟਸ ਨੇ ਉਹ ਕਿੰਨੇ ਕੁ ਟਰੂ ਨੇ, ਉਸ ਬਾਰੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਨਾਮੀ ਐਡਵੋਕੇਟ RS Bains ਮੌਜੂਦ ਨੇ, ਜਿਨ੍ਹਾਂ ਨੇ ਇਸ ਕੇਸ ਨੂੰ ਵੀ ਸਮਝਿਆ, FIR ਨੂੰ ਵੀ ਉਹਨਾਂ ਨੇ ਧਿਆਨ ਨਾਲ ਪੜ੍ਹਿਆ। ਸੋ ਇਸ ਮੁੱਦੇ ਦੇ ਉਹਨਾਂ ਨਾਲ ਗੱਲਬਾਤ ਕਰਾਂਗੇ। ਬੈਂਸ ਸਾਹਿਬ, ਕਿਵੇਂ ਦੇਖਦੇ ਹੋ ਪੂਰਾ ਇਹ ਜਿਹੜਾ ਮੈਟਰ ਸੀਗਾ, ਪੂਰੇ ਨੈਸ਼ਨਲ ਲੈਵਲ ਤੇ ਡਿਸਕਸ ਹੋ ਰਿਹਾ?
ਮੈਨੂੰ ਤਾਂ ਲੱਗਦਾ ਕਿ ਬਹੁਤ ਵੱਡੀ ਗਲਤੀ ਕੀਤੀ SGPC ਨੇ ਇਹਨੂੰ ਕ੍ਰਿਮੀਨਲ ਕੇਸ ਦਰਜ ਕਰਾ ਕੇ।
ਅੱਛਾ ਜੀ।
ਪੁਲਿਸ ਨੇ ਵੀ ਗਲਤੀ ਕੀਤੀ। ਕੋਰਟ FIR ਵੀ ਖਤਮ ਕਰੇਗਾ, ਟਿੱਪਣੀ ਵੀ ਕਰੇਗਾ, ਕਮੈਂਟਸ ਵੀ ਕਰੇਗਾ।
ਠੀਕ ਹੈ।
ਦੁਨੀਆ ਹੱਸ ਤਾਂ ਰਹੀ ਹੈ ਕਿ ਕਿਹੋ ਜਿਹਾ ਧਰਮ ਹੈ ਕਿ ਤੁਹਾਨੂੰ ਹਰ ਗੱਲ 'ਤੇ ਤੁਹਾਨੂੰ ਦੁਖੀ ਹੋ ਜਾਂਦੇ, ਹਰ ਗੱਲ 'ਤੇ ਤੁਸੀਂ ਇੰਨੇ ਸੈਂਸਿਟਿਵ ਹੋ। ਆਪਾਂ ਹਿਊਮਨ ਅਫੇਅਰਸ ਦੇਖੋ, ਜਦੋਂ ਬੰਦਾ ਬਹੁਤ ਜ਼ਿਆਦਾ ਸੈਂਸਿਟਿਵ ਹੋ ਜਾਂਦਾ, ਹਰ ਗੱਲ 'ਤੇ ਜਿਹਨੂੰ ਗੁੱਸਾ ਆਉਂਦਾ, ਉਹਨੂੰ ਆਪਾਂ ਦਿਮਾਗੀ ਤੌਰ 'ਤੇ ਬਿਮਾਰ ਕਹਿੰਦੇ ਹਾਂ।
ਹੂੰ ਹੂੰ
ਜਦੋਂ ਕੋਈ ਜਗ੍ਹਾ ਔਰ ਕਮਿਊਨਿਟੀ ਦੇ ਲੋਕ ਇੰਨੇ ਸੈਂਸਿਟਿਵ ਹੋ ਜਾਣ ਤੇ ਉਹ ਲੱਛਣ ਹੈ ਬਿਮਾਰੀ ਦੇ, ਨਾ ਕਿ ਇੱਕ ਰੋਬਸਟ ਚੜ੍ਹਦੀ ਕਲਾ ਦੇ।
ਹੂੰ ਹੂੰ ਹੂੰ
ਸੋ ਜੋ ਸਾਡਾ ਧਰਮ ਕਹਿੰਦਾ ਉਹਦੇ ਬਿਲਕੁਲ ਪੁੱਠਾ ਹੈ।
ਹੂੰ
ਉਹ ਇੱਕ ਕੁੜੀ ਕੋਈ ਉਹਦੇ ਇੱਕ ਯੋਗਾ ਕਰ ਰਹੀ ਹੈ। ਯੋਗ ਇੱਕ ਟੈਕਨੀਕ ਹੈ, ਪਰਕਰਮਾ ਵਿੱਚ ਬੜੇ ਲੋਕ ਉੱਥੇ ਬੈਠ ਕੇ ਸੁਣਦੇ ਆ ਗੁਰਬਾਣੀ।
ਹੂੰ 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 ਬਿਲਕੁਲ।
ਅਸੀਂ ਸੁਣ ਜਿਸ ਮਰਜ਼ੀ ਮੁਦਰਾ ਵਿੱਚ ਬੈਠ ਕੇ ਚੱਲ ਜਾਓ, ਇਹਦਾ ਕੀ ਲੈਣਾ ਦੇਣਾ?
ਹੂੰ ਹੂੰ
ਇਹਦਾ ਕੀ ਲੈਣਾ ਦੇਣਾ? ਕ੍ਰਿਮੀਨਲ ਅਫੈਂਸ ਨਾਲ ਕੀ ਲੈਣਾ ਦੇਣਾ?
ਹੂੰ
ਉੱਤੇ ਅੱਗੇ ਸਾਡੀ ਪੰਜਾਬ ਪੁਲਿਸ 295, ਪੜ੍ਹੋ ਕੀ ਕਹਿਣਾ ਚਾਹੁੰਦੇ ਆ।
ਹੂੰ ਹੂੰ ਹੂੰ
ਮਲੀਸ਼ੀਅਸਲੀ, ਮਾੜੀ ਨੀਅਤ ਨਾਲ, ਚਲਾਕੀ ਨਾਲ, ਬਦਮਾਸ਼ੀ ਨਾਲ, ਇਹੋ ਜਿਹੀ ਨੀਅਤ ਨਾਲ ਤੁਸੀਂ ਕੁਛ ਇਹੋ ਜਿਹਾ ਭੱਦਾ ਕੰਮ ਕਰੋ ਕਿ ਸਾਰੀ ਕਮਿਊਨਿਟੀ ਨੂੰ ਉਹਤੇ ਠੇਸ ਪਹੁੰਚੇ।
ਹੂੰ
ਉਹ ਸ਼ਰੇਆਮ ਉਹ ਕਹਿੰਦੀ ਹੈ, ਸੰਗਤ ਨੇ ਕੁਛ ਕਿਹਾ ਨਹੀਂ, 24 ਘੰਟੇ ਬਾਅਦ ਤੁਹਾਨੂੰ ਸਰ ਤੇ ਸੁਪਨਾ ਆਇਆ ਕਿ ਜੀ ਇਹਦੇ ਖਿਲਾਫ FIR ਦਰਜ ਕਰੋ।
ਹੂੰ ਹੂੰ ਹੂੰ
ਕਿੰਨੀ ਅਜੀਬ ਗੱਲ ਹੈ। ਕਿੱਥੇ ਸਾਡਾ, ਕਿੱਥੇ ਗੁਰੂ ਨਾਨਕ, ਬਾਬਾ ਨਾਨਕ ਦੀ ਬਾਣੀ, ਕਿੱਥੇ ਉਹਨਾਂ ਦੀ ਬਰੋਡ ਮਾਈਂਡਡਨੈਸ, ਕਿੱਥੇ ਉਹ ਸਾਰੇ ਸੰਸਾਰ ਨੂੰ ਸਮੇਟਣ ਦੀ ਗੱਲਾਂ ਕਰਦੇ ਨੇ ਔਰ ਤੁਹਾਨੂੰ ਹਰ ਗੱਲ 'ਤੇ ਤਕਲੀਫ ਹੈ।
ਹੂੰ ਹੂੰ।
ਇਹ ਤਾਂ ਮੇਰੇ ਹਿਸਾਬ ਨਾਲ SGPC ਨੇ ਆਪਣੀ ਕੋਈ ਸਮਝਦਾਰੀ ਦਾ ਕੰਮ ਨਹੀਂ ਕੀਤਾ।
ਬੈਂਸ ਸਾਹਿਬ, FIR ਤੁਸੀਂ ਪੜ੍ਹੀ ਹੋਣੀ ਹੈ ਜੀ, ਉਹਦੇ ਜਿਹੜੀ 295 ਕੇਸ ਗਰਾਊਂਡ ਤੇ ਲਾਈ, ਉਹ 'ਚ ਲਿਖਿਆ ਕੀ ਹੈ?
ਜੀ ਇਤਰਾਜ਼ਯੋਗ ਫੋਟੋ ਖਿੱਚੀਆਂ।
ਅੱਛਾ।
ਇਤਰਾਜ਼ਯੋਗ ਫੋਟੋ ਖਿੱਚਣਾ ਕਦ ਤੋਂ ਇਹ ਫੌਜਦਾਰੀ ਅਫੈਂਸ ਬਣ ਗਿਆ? ਤੁਸੀਂ ਸਜ਼ਾ ਦੋਗੇ?
ਹੂੰ
ਤੁਸੀਂ ਦੱਸੋਗੇ ਇਤਰਾਜ਼ਯੋਗ ਕੀ ਹੁੰਦਾ?
ਹੂੰ
ਕਿ ਸੰਗਤ ਦੱਸੇਗੀ, ਕਿ ਪੰਥ ਦੱਸੇਗਾ, ਕਿ ਕਮਿਊਨਿਟੀ ਦੱਸੇਗੀ, ਕੋਰਟ ਦੱਸੇਗਾ, ਕਿ ਜੱਜ ਦੱਸੇਗਾ?
ਹੂੰ ਹੂੰ
ਅਜੀਬ ਗੱਲ ਹੈ। ਇਹੋ ਜਿਹੀ ਗੱਲਾਂ ਨਾਲ ਤਾਂ ਤੁਸੀਂ ਆਪਣੇ ਆਪਣੇ ਧਰਮ ਦੀ ਹੀ ਖਿੱਲੀਆਂ ਉਡਾ ਰਹੇ ਹੋ।
ਹੂੰ
ਔਰ ਕੌਣ ਉਡਾ ਰਿਹਾ? Manager, general manager Darbar Sahib.
ਹੂੰ
ਮੈਨੂੰ ਤਾਂ ਦੁੱਖ ਹੋਇਆ ਇਹ ਕਿ ਇਹੋ ਜਿਹੇ ਬੰਦੇ ਬੈਠੇ ਆ, ਕਿਹੋ ਜਿਹੀ ਗੱਲਾਂ ਸੋਚਦੇ ਨੇ, ਉੱਤੇ ਪ੍ਰੈਜ਼ੀਡੈਂਟ SGPC ਦਾ ਕਿਹੋ ਜਿਹੀ ਸਟੇਟਮੈਂਟ ਦੇ ਰਿਹਾ।
ਹੂੰ ਹੂੰ
ਜੇ ਤੁਹਾਡਾ ਧਰਮ ਹੈ, ਧਰਮ ਇਹੋ ਜਿਹਾ ਨਾਜ਼ੁਕ ਹੋ ਗਿਆ ਕਿ ਤੁਹਾਨੂੰ ਹਰ ਗੱਲ ਚੁੱਭਣ ਲੱਗ ਪਈ, ਤੇ ਭਾਈ ਫਿਰ ਤੁਹਾਡੇ ਧਰਮ ਨੂੰ ਕੋਈ ਨਹੀਂ ਬਚਾ ਸਕਦਾ।
ਹੂੰ ਹੂੰ
ਇਹ ਧਰਮ ਦੇ ਧਰਮ ਵਾਲੀ ਗੱਲ ਹੀ ਕੋਈ ਨਹੀਂ ਹੈ। ਇਹ ਧਰਮ ਦੀ ਗੱਲ ਕਰ ਰਹੇ।
ਉਸ ਤੋਂ ਬਾਅਦ ਵੀ, FIR ਹੋਣ ਤੋਂ ਬਾਅਦ ਵੀ ਜਿਹੜਾ ਇਹ ਮੁੱਦਾ ਇੰਨਾ ਗਰਮਾਇਆ ਵੀ ਉਹਨੂੰ ਡੈਥ ਥ੍ਰੈਟਸ ਵੀ ਮਿਲ ਰਹੇ, ਉਹਨੂੰ ਪ੍ਰੋਟੈਕਸ਼ਨ ਲੈਣੀ ਪਈ।
ਹੋਣਾ ਹੀ ਚਾਹੀਦਾ ਹੈ। ਉਹ ਹਰ ਕਮਿਊਨਿਟੀ 'ਚ ਕੁਛ ਕੁਛ ਹੁੰਦੇ ਆ ਇਹੋ ਜਿਹੇ ਲੋਕ ਜਿਹੜੇ ਹਰ ਗੱਲ ਨੂੰ ਲੈਂਦੇ ਆ।
ਹੂੰ
ਆਪਾਂ ਦੇਖਿਆ ਉਹਦੇ 'ਚ ਕਿਆ, ਬਜਰੰਗ ਦਲ ਦੇਖ ਲਓ, ਇੱਦਾਂ ਸਾਡਾ ਬਜਰੰਗ ਦਲ ਵੀ ਹੈਗਾ, ਮੁਸਲਮਾਨਾਂ ਦਾ ਵੀ ਹੈਗਾ, ਕ੍ਰਿਸਚਨਸ ਦਾ ਵੀ ਹੈਗਾ।
ਹੂੰ ਬਿਲਕੁਲ। ਹੂੰ ਹੂੰ
ਇਹ ਤਾਂ ਜਦੋਂ ਸਮਝਦਾਰ ਰਿਸਪੋਂਸੀਬਲ ਸੰਸਥਾ ਇਹੋ ਜਿਹਾ ਗਲਤੀ ਕਰਦੀ ਹੈ, ਫਿਰ ਉੱਥੇ ਉਹਨਾਂ ਨੂੰ ਮੌਕਾ ਮਿਲ ਜਾਂਦਾ।
ਹੂੰ
ਐਂਡ ਇਸੇ ਪਾਗਲਪਨ ਤੋਂ ਦੇਸ਼ ਤੋਂ ਅਸੀਂ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ। 10 ਸਾਲ ਤੋਂ ਇਸੇ ਪਾਗਲਪਨ ਦੇ ਖਿਲਾਫ ਤਾਂ ਪੰਜਾਬ ਬੋਲ ਰਿਹਾ, ਇਸੇ ਪਾਗਲਪਨ ਦੇ ਖਿਲਾਫ ਤਾਂ ਸਾਰਾ ਸਿੱਖ ਧਰਮ ਹੈ। ਔਰ ਫਿਰ ਤੁਸੀਂ ਵੀ ਉਹੀ ਗਲਤੀ ਕਰੋ, ਕਿੰਨੀ ਅਜੀਬ ਗੱਲ ਹੈ। ਦੁੱਖ ਹੋਇਆ ਮੈਨੂੰ ਤਾਂ, ਬੜਾ ਦੁੱਖ ਹੋਇਆ।
ਅੱਛਾ, ਹੁਣ ਤੁਸੀਂ ਵਕੀਲ ਹੋ, ਤੁਹਾਨੂੰ ਸਾਰੇ ਪਤਾ ਹੈ ਵੀ ਅੱਗੇ ਕਿਸ ਤਰ੍ਹਾਂ ਦੇ ਨਾਲ ਅੱਗੇ ਇਹ ਚੱਲ ਸਕਦਾ ਹੈ। ਕੀ ਲੱਗਦਾ ਬੈਂਸ ਸਾਹਿਬ, ਰਿਲੀਫ ਉਸ ਨੂੰ ਕਿਵੇਂ ਮਿਲ ਸਕਦੀ ਹੈ? ਉਹਨੂੰ ਲੋਅਰ ਕੋਰਟ ਤੋਂ ਮਿਲ ਸਕਦੀ ਹੈ?
ਰਿਲੀਫ ਤਾਂ ਉਹਨਾਂ ਨੂੰ ਮਿਲ ਹੀ ਜਾਣੀ ਹੈ।
ਕੀ ਕਰਨਾ ਪਊ?
ਹਾਈ ਕੋਰਟ ਨੇ ਸਿੱਧਾ ਹੀ ਇਹ FIR ਖਤਮ ਕਰ ਦੇਣਾ। relief ਹਾਂ, ਜੋ ਅਪਰੋਚ ਕਰੇਗੀ ਕੋਈ ਵੀ, ਉਹਨੂੰ ਕੋਈ ਵੀ ਜਿਹੜਾ ਸਮਝਦਾਰ ਬੰਦਾ ਪੜ੍ਹੇਗਾ, ਕੋਈ ਵਕੀਲ ਵੀ ਪੜ੍ਹੇਗਾ ਤੇ ਸਮਝ ਆ ਜਾਏਗਾ।
Punjab and Haryana high court. ਠੀਕ ਹੈ।
ਘੱਟੋ ਘੱਟ ਜੇ ਤੁਸੀਂ ਐਡੀ ਵੱਡੀ ਸੰਸਥਾ ਹੋ, ਤੁਸੀਂ ਆਪਣੇ ਆਪ ਨੂੰ ਲਿਟਰਲੀ ਜਿਹੜਾ ਹੱਸਣ ਦਾ ਟਾਰਗੇਟ ਬਣਾ ਲਿਆ, ਫਿਰ ਤੁਸੀਂ ਕਹਿੰਦੇ ਕਿ ਸਾਨੂੰ ਲੋਕੀ ਕਮਲਾ ਕਹਿੰਦੇ ਨੇ। ਜੇ ਅਸੀਂ ਇੱਦਾਂ ਇੱਦਾਂ ਦੀ ਗੱਲਾਂ ਕਰਨ ਲੱਗ ਪਏ ਤੇ ਜਿਸ ਤਰ੍ਹਾਂ ਇੱਕ ਵਿਚਾਰੀ ਆ ਗਈ ਸੀ ਕੁੜੀ, ਪਹਿਲਾਂ ਵੀ ਇਹਨਾਂ ਨੇ ਇੱਦਾਂ ਹੀ ਕੀਤਾ ਸੀ। ਇੱਕ ਸੇਵਾਦਾਰ ਲੈ ਰਿਹਾ ਸੀ, ਰੋਕ ਲਿਆ ਕਿ ਉਹਨੇ ਪਤਾ ਨਹੀਂ ਉਹਦੇ ਸਿਰ ਤੋਂ ਲਿੱਥ ਗਿਆ ਸੀ ਜਾਂ ਨਹੀਂ ਹੋ ਗਿਆ। ਛੋਟੀ ਜਿਹੀ ਗੱਲਾਂ ਦੇ ਹਾਏ ਤੁਸੀਂ ਕਿੱਥੇ ਉਹ ਸਿੰਬਲ ਆਫ ਪਿਆਰ, ਮੁਹੱਬਤ, ਰੱਬੀ ਤਾਕਤ ਹੈ, ਰੂਹਾਨੀ ਤਾਕਤ ਹੈ, ਤੁਸੀਂ ਉੱਥੇ ਇੰਨਾ ਖੂਬਸੂਰਤ ਐਟਮੋਸਫੇਅਰ ਗੁਰਬਾਣੀ ਨੇ ਕ੍ਰੀਏਟ ਕੀਤਾ, ਤੁਸੀਂ ਇਹੋ ਜਿਹੇ ਕੰਮ ਕਰ ਰਹੇ ਹੋ ਤੇ ਹੁਣ ਉਹ ਸੇਵਾਦਾਰ ਨੂੰ ਕਹਿ ਰਹੇ ਹੋ ਕਿ ਅੱਗੇ ਤੋਂ ਇੱਦਾਂ ਵੀ ਨਹੀਂ ਕਰਨ ਦੇਣਾ। ਲੋਕੀ ਡਰ ਕੇ ਆਉਂਦੇ ਦਰਬਾਰ ਸਾਹਿਬ, ਤੁਸੀਂ ਡਰ ਡਰ ਕੇ ਜਾਓਗੇ ਕਿ ਕੋਈ ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਮੇਰਾ ਹੱਥ ਇੱਦਾਂ ਚੁੱਕਿਆ ਗਿਆ, ਪਤਾ ਨਹੀਂ ਮੈਂ ਕਿੱਦਾਂ ਬੈਠ ਗਿਆ। ਇਹੋ ਜਿਹੇ ਆਪਾਂ ਜਗ੍ਹਾ ਬਣਾਉਣਾ ਚਾਹੁੰਦੇ ਹਾਂ। ਹਾਏ, ਉੱਥੇ ਤਾਂ ਬੇਫਿਕਰ ਭੁੱਖੇ ਨੂੰ ਰੋਟੀ ਮਿਲੇਗੀ, ਪਿਆਸੇ ਨੂੰ ਪਾਣੀ ਮਿਲੇਗਾ, ਬਾਕੀਆਂ ਨੂੰ ਸ਼ਾਂਤੀ ਮਿਲੇਗੀ, ਕੀ ਫਰਕ ਪੈਂਦਾ? ਔਰ ਜਿਸ ਤੁਹਾਡੇ ਜਿਹੜੇ ਫਾਊਂਡਰ ਨੇ ਇੰਨੇ ਕਰਤੱਵ ਕੀਤੇ ਹੋਣ, ਇੰਨਾ ਹੱਸੋ ਹਸੀਨਾ, ਉਹਨਾਂ ਨੇ ਇੱਦਾਂ ਚੀਜ਼ਾਂ ਦੇ ਮਜ਼ਾਕ ਉਡਾਇਆ ਹੋਵੇ, ਤੁਸੀਂ ਉਹੋ ਜਿਹੀਆਂ ਗਲਤੀਆਂ ਕਰੋ। ਦੁੱਖ ਇਸ ਤੋਂ ਜ਼ਿਆਦਾ ਹੁੰਦਾ ਕਿ ਤੁਹਾਡੇ ਫਾਲੋਅਰਸ ਕਹਿੰਦੇ ਨਾ ਕਿ ਜਿਹੜੇ ਗੁਰੂ ਦੇ ਫਾਲੋਅਰਸ ਅਕਸਰ ਹੀ ਗੁਰੂ ਦੇ ਟੀਚਿੰਗ ਦੇ ਖਿਲਾਫ ਜਾਂਦੇ ਨੇ। ਇਹ ਇੱਥੇ ਸਾਬਤ ਹੋ ਗਿਆ ਕਿ ਜਿਨ੍ਹਾਂ ਨੇ ਕੀਤਾ ਹੈ ਉਹਨਾਂ ਨੂੰ ਗੁਰਬਾਣੀ ਦਾ ਕੋਈ ਸਮਝ ਨਹੀਂ।
ਕੀ ਲੱਗਦਾ ਜੀ ਪੰਜਾਬ ਪੁਲਿਸ ਨੇ, ਕਿਉਂਕਿ ਜਿਹੜੇ ਵੀ FIR ਜਦੋਂ ਲੌਜ ਕਰਦੇ ਆ, ਉਹਨਾਂ ਨੂੰ ਵੀ ਸਾਰਾ ਕਾਨੂੰਨ ਦਾ ਪਤਾ ਹੀ ਹੁੰਦਾ, ਜਿਵੇਂ ਤੁਹਾਡੇ ਵਰਗੇ ਵਕੀਲਾਂ ਨੂੰ ਚਲੋ ਜ਼ਿਆਦਾ ਪਤਾ ਹੈ, ਉਹ ਲੱਗ ਰਿਹਾ ਹੋਣਾ ਵੀ ਅਸੀਂ ਜੋ ਕਰ ਰਹੇ ਹਾਂ, ਜੋ ਲਿਖ ਰਹੇ ਹਾਂ, ਜੋ ਆਫੈਂਸ ਲਾ ਰਹੇ ਹਾਂ, ਵੀ ਉਹ ਵਾਕਈ ਬਣਦਾ ਹੈ? ਉਹਨਾਂ ਦੀ ਕੀ ਲੱਗਦਾ ਕਿ ਦਿਮਾਗ 'ਚ ਕੀ ਆ ਰਿਹਾ ਹੋਣਾ?
ਪੰਜਾਬ ਪੁਲਿਸ ਦਾ ਤਾਂ ਹੁਣ ਇਹ ਹਾਲ ਹੋ ਗਿਆ, ਜਾਂ ਤੁਸੀਂ ਪੈਸੇ ਲੈ ਕੇ FIR ਦਰਜ ਕਰਾਓ ਜਾਂ ਕਿਸੇ ਦਾ ਟੈਲੀਫੋਨ ਕਰਕੇ FIR ਦਰਜ ਕਰਾਓ, ਅਦਰਵਾਇਜ਼ ਤਾਂ FIR ਦਰਜ ਹੀ ਨਹੀਂ ਕਰਦੇ। SGPC ਤਾਂ ਉੱਥੇ ਪੂਰੀ ਸਰਕਾਰ ਹੀ ਹੈ ਨਾ ਉਸ ਜਗ੍ਹਾ 'ਤੇ, ਤਾਂ SHO ਨੇ ਕਰਤਾ। SHO ਨੇ ਤਾਂ ਕਿਹਾ ਕਿ ਇਹਨਾਂ ਦੇ ਉਹਨਾਂ ਨੂੰ ਕੀ ਲੈਣ ਦੇਣਾ, ਤੁਸੀਂ ਕਹਿ ਰਹੇ ਹੋ ਉਹਨੇ ਕਰਤਾ, ਉਹਨੇ ਕਿਉਂ ਇਸ ਚੱਕਰਾਂ 'ਚ ਪੈਣਾ? ਮਗਰ ਜੇ ਰਿਸਪੌਂਸਿਬਲ ਪੁਲਿਸ ਅਫਸਰ ਹੁੰਦਾ ਤਾਂ ਉਹਨੂੰ ਨਹੀਂ ਸੀ ਕਰਨਾ ਚਾਹੀਦਾ। ਉਹਨੂੰ ਦੱਸਣਾ ਚਾਹੀਦਾ ਸੀ ਕਿ ਠੀਕ ਹੈ, ਮੈਂ ਦਰਜ ਕਰ ਲੈਂਦਾ DDR, daily diary, but FIR register ਵਿੱਚ ਨਹੀਂ ਬਣਦਾ, ਕਿਉਂਕਿ ਆਫੈਂਸ ਨਹੀਂ ਬਣਦਾ, ਕੋਈ ਜੁਰਮ ਨਹੀਂ ਬਣਦਾ। ਤੁਹਾਡੇ ਕਹਿਣ ਨਾਲ ਜੁਰਮ ਨਹੀਂ ਬਣਦਾ। ਤੁਹਾਡੇ ਕਹਿਣ ਨਾਲ ਕਿ ਮੇਰੀ ਬੇਇੱਜ਼ਤੀ ਹੋ ਗਈ ਜਾਂ ਬੇਅਦਬੀ ਹੋ ਗਈ, ਉਹ ਜੁਰਮ ਨਹੀਂ ਬਣਦਾ। ਉਹਦਾ ਕੋਈ ਸਟੈਂਡਰਡ ਹੈ। 300 295 A ਜਿਸ ਵੇਲੇ ਲਾਈ ਗਈ ਸੀ, ਉਦੋਂ ਤੁਸੀਂ ਕੋਈ ਇਹੋ ਜਿਹਾ ਭੜਕਾਊ ਚੀਜ਼ ਕੀਤੀ ਸੀ ਕਿ ਉੱਥੇ ਮਰਡਰ ਹੋ ਗਿਆ ਸੀ।
ਉਹਦੇ ਕਨਸੀਕੁਐਂਸ
ਰਾਇਟਸ ਹੋ ਗਏ ਸੀ। ਇਹੋ ਜਿਹੀ ਗੱਲ ਜਿੱਦਾਂ ਹੁਣ ਮੁਸਲਮਾਨਾਂ ਵਿੱਚ ਤੁਸੀਂ ਪ੍ਰੋਫੈਟ ਮੁਹੰਮਦ ਦੇ ਕਾਰਟੂਨ ਬਣਾਤੇ ਸੀ, ਉਹ ਤੋਂ ਲੋਕ ਪ੍ਰੋਟੈਸਟ ਕੀਤਾ। ਤੁਸੀਂ ਆਪਾਂ ਦੇਖਿਆ ਹੀ ਹੈ, ਗੁਰੂ ਗ੍ਰੰਥ ਸਾਹਿਬ ਨੂੰ ਕੋਈ ਜਲਾ ਦਿੱਤਾ, ਫਾੜ ਦਿੱਤਾ, ਉਹੋ ਜਿਹੀ ਗੱਲ ਤਾਂ ਸਮਝ ਆਉਂਦੀ ਹੈ। ਮਗਰ ਇੱਕ ਅਲੱਗ ਕਲਚਰ ਤੋਂ, ਅਲੱਗ ਧਰਮ ਤੋਂ ਕੁੜੀ ਆਈ ਹੈ, ਉਹਨੂੰ ਸ਼ਾਂਤੀ ਲੱਗ ਗਈ, ਯੋਗ, ਇੰਟਰਨੈਸ਼ਨਲ ਯੋਗ ਡੇ ਹੈ, ਨਾਲੇ ਉਹਨੇ ਯੋਗਾ ਦੇ ਕੋਈ ਆਸਨ ਕਰ ਲਏ। ਔਰ ਉਹ ਕੋਈ ਯੋਗਾ ਇੱਕ ਵੱਡਾ ਟ੍ਰੈਡੀਸ਼ਨ ਹੈ ਇਸ ਮੁਲਕ ਦਾ, ਸਿੱਖੀਜ਼ਮ ਤੋਂ ਪਹਿਲਾਂ ਦਾ ਟ੍ਰੈਡੀਸ਼ਨ ਹੈ, ਇਹ ਟੈਕਨੀਕ ਹੈ, ਇਹਦਾ ਧਰਮ ਨਾਲ ਵੀ ਕੋਈ ਨਹੀਂ, ਤਾਂ ਇੱਕ ਇਹ ਵੀ ਇੱਕ ਰਸਤਾ ਹੈ ਧਰਮ ਤੇ ਪਹੁੰਚਣ ਲਈ ਜਾਂ ਕੋਈ ਰੱਬ ਤੇ ਪਹੁੰਚਣ ਲਈ। ਤੁਸੀਂ ਇੰਨੀ ਇੰਨੀ ਅਜੀਬ ਗੱਲ ਕਿ ਤੁਸੀਂ ਇੰਨੇ ਲਿਟਰਲੀ ਅੱਖਾਂ ਬੰਦ ਹੋ ਗਈਆਂ ਕਿ ਇੰਨੇ ਐਰੋਗੈਂਸ, ਇੰਨੀ ਅਹੰਕਾਰ, ਇੰਨੀ ਇਗਨੋਰੈਂਸ, ਇੰਨਾ ਅਗਿਆਨ ਕਿ ਤੁਹਾਨੂੰ ਬੈਠੇ ਤੁਸੀਂ ਕਿਸ ਜਗ੍ਹਾ ਤੇ ਹੋ, ਕਿਸ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਦਾ ਪਾਠ ਕਰਦੇ ਹੋ, ਔਰ ਇੰਨਾ ਵੀ ਸਮਝ ਨਹੀਂ ਹੈ ਕਿ ਇਸ ਗੱਲ ਨੂੰ ਤੁਸੀਂ ਇਹ ਗੁੱਸਾ ਕਰ ਜਾਓ ਔਰ ਪੁਲਿਸ ਕੋਲ ਚਲੇ ਜਾਓ ਔਰ FIR ਦਰਜ ਕਰਾ ਦਿਓ। ਔਰ ਕੀ ਹਾਲ ਹੈ, ਸਾਰੀ ਦੁਨੀਆ ਮਜ਼ਾਕ ਹੀ ਕਰੇਗੀ।
ਤੇ ਜਦ ਤੱਕ ਕੁਐਸ਼ ਨਹੀਂ ਜੀ ਹੁੰਦੀ ਇਹ FIR, ਓਨਾ ਟਾਈਮ ਕੀ ਲੱਗਦਾ ਵੀ ਉਹ ਕਿੰਨੇ ਕੁ ਚੱਕਰ ਲਾਉਣੇ ਪੈਣਗੇ, ਕਿ ਪਹਿਲਾ ਸਟੈਪ ਕੀ ਰਹੂਗਾ, ਕਿੱਥੇ ਅਪਰੋਚ ਕਰਨਾ ਪਊਗਾ ਉਹ ਅਰਚਨਾ ਨੂੰ?
ਨਹੀਂ, ਉਹਨਾਂ ਨੂੰ ਕੁਛ ਨਹੀਂ ਕਰਨਾ, FIR ਦੀ ਕਾਪੀ ਲੈ ਕੇ ਹਾਈ ਕੋਰਟ 'ਚ ਪਟੀਸ਼ਨ ਕਰਨ। ਹਾਈ ਕੋਰਟ ਨੇ ਪਹਿਲੀ ਤਰੀਕ ਤੇ ਸਟੇ ਕਰ ਦੋਵੇ, ਉਸ ਤੋਂ ਬਾਅਦ ਸਰਕਾਰ ਜਵਾਬ ਦਿੰਦੀ ਰਹੇਗੀ। ਤੇ ਮੇਰੇ ਹਿਸਾਬ ਨਾਲ ਤਾਂ ਹਾਈ ਕੋਰਟ ਨੂੰ ਪੁੱਛਣਾ ਚਾਹੀਦਾ SHO ਨੂੰ ਕਿ ਦੱਸ ਭਾਈ ਕਿੱਦਾਂ ਤੋਂ ਕਿੱਦਾਂ ਕਿਹੜਾ ਕਾਨੂੰਨ ਬਣਦਾ ਹੈ, ਦੱਸੋ SGPC ਨੂੰ ਕਿ ਤੁਸੀਂ ਆਪਣੀ ਪਾਵਰ ਦਾ ਇੰਨਾ ਦੁਰਉਪਯੋਗ ਕਰਦੇ ਹੋ।
ਤੁਹਾਡੇ ਧਿਆਨ 'ਚ ਕੋਈ ਪਹਿਲਾਂ ਇਸ ਤਰ੍ਹਾਂ ਦਾ ਕੋਈ ਹੈ ਕਿੱਸਾ ਵੀ ਤੇਰਾ ਦਰਬਾਰ ਸਾਹਿਬ ਨਾਲ ਜੁੜਿਆ ਹੋਵੇ, ਕਿਸ ਤੇ 295 ਲੱਗੀ ਹੋਵੇ ਔਰ ਪ੍ਰੂਵ ਹੋਈ?
ਕਈ ਉਹਨਾਂ ਨੇ ਦਰਬਾਰ ਸਾਹਿਬ ਵਿੱਚ ਕਤਲ ਵੀ ਤਾਂ ਕੀਤੇ, ਮੈਂਟਲੀ ਇਲ ਬੰਦਿਆਂ ਨੂੰ ਕਤਲ ਵੀ ਤਾਂ ਕੀਤੇ ਹੈ।
ਬਿਲਕੁਲ ਬਿਲਕੁਲ।
ਅਸੀਂ ਪ੍ਰੋਟੈਸਟ ਨਹੀਂ ਕੀਤਾ ਓਨਾ ਜਿੰਨਾ ਕਰਨਾ ਚਾਹੀਦਾ ਸੀ। ਹਾਏ, ਇਸ ਬਹਾਨੇ ਮੈਂਟਲੀ ਇਲ ਬੰਦੇ ਦਾ ਤੁਸੀਂ ਕਤਲ ਕਰਦੇ ਹੋ ਉਸ ਜਗ੍ਹਾ ਤੇ, ਉਹ ਕਿਤੇ ਵੀ ਕਰੋ, ਕਿਉਂ ਕਰੋ? ਕਤਲ ਤਾਂ ਕਤਲ ਹੀ ਹੁੰਦਾ ਹੈ, ਕਾਰਨ ਕੁਛ ਵੀ ਹੋਵੇ, ਤੁਸੀਂ ਫੜ ਲਓ ਕਾਨੂੰਨ ਦੇ ਮੁਤਾਬਿਕ, ਜੇ ਅਫੈਂਸ ਕੀਤਾ ਉਹਨੇ, ਬੇਅਦਬੀ ਕੀਤੀ, ਕਰੋ, ਸਜ਼ਾ ਦਿਓ, ਬਟ ਆਪਣੇ ਹੱਥ ਕਾਨੂੰਨ ਲੈ ਕੇ ਕਤਲ ਤੱਕ ਚੱਲ ਜਾਣਾ, ਉਹ ਚੀਜ਼ਾਂ ਤੋਂ ਤਾਂ ਇਹ ਬਿਮਾਰੀ ਵਧੀ ਹੈ। ਉਹ ਚੀਜ਼ਾਂ ਟੋਲਰੇਟ ਕੀਤੀਆਂ ਗਈਆਂ। ਜਿਸ ਨੌਜਵਾਨ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ ਸੀ, ਉਹਦਾ ਪਰਚਾ ਵੀ ਅਨਨੋਨ ਬੰਦੇ ਦੇ ਖਿਲਾਫ ਦਰਜ ਕੀਤਾ।
ਬਿਲਕੁਲ।
ਇਹ CCTV ਕੈਮਰੇ ਲੱਗੇ, ਤੁਸੀਂ ਉੱਥੇ ਵੀ ਕੋਈ ਸਜ਼ਾ ਨਹੀਂ ਦਿੱਤੀ। ਇੱਕ ਪਾਸੇ ਅਸੀਂ ਲਿੰਚਿੰਗ ਦੇ ਖਿਲਾਫ ਹੈ, ਇੱਕ ਵਾਰੀ ਅਸੀਂ ਬਜਰੰਗ ਦਲ ਦੇ ਖਿਲਾਫ ਹੈ, ਇੱਕ ਪਾਸੇ ਅਸੀਂ ਭਾਰਤੀ ਜਨਤਾ ਪਾਰਟੀ ਦਾ ਕਮਿਊਨਲ ਏਜੰਡਾ ਦੇ ਇੰਨਾ ਖਿਲਾਫ ਬੋਲਦੇ ਹਾਂ, ਦੂਜੇ ਪਾਸੇ ਅਸੀਂ ਆਪ ਹੀ ਉਹੋ ਜਿਹੇ ਕੁਕਰਮ ਕਰਨ ਲੱਗ ਪਏ। ਤੇ ਇੱਥੇ ਨਾ ਧਰਮ ਹੈ, ਨਾ ਗਿਆਨ ਹੈ, ਨਾ ਕਾਨੂੰਨ ਹੈ। ਇਹ ਤਾਂ ਕਾਨੂੰਨ ਦੇ ਮੁਤਾਬਿਕ ਉਹਨਾਂ ਨੂੰ ਮਿਲ ਜਾਏਗੀ ਰਿਲੀਫ, ਕਾਨੂੰਨ ਤਾਂ ਸਪਸ਼ਟ ਹੀ ਹੈ ਸਾਡੇ ਮੁਲਕ ਦਾ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਸੀਨੀਅਰ ਐਡਵੋਕੇਟ RS Bains ਨਾਲ ਅਸੀਂ ਗੱਲਬਾਤ ਕਰ ਰਹੇ ਸੀਗੇ ਤੇ ਇਹਨਾਂ ਨੇ ਦੱਸਿਆ ਕਿ ਜਿਹੜੀ FIR ਹੋਈ ਹੈ ਉਹ ਕਿਸ ਤਰ੍ਹਾਂ ਦੇ ਨਾਲ ਕੀਤੀ ਗਈ ਹੈ ਤੇ ਜੋ ਉਹਦੇ ਵਿੱਚ ਲਿਖਿਆ ਗਿਆ ਹੈ, ਜੋ ਆਧਾਰ ਇੱਕ ਬਣਾਇਆ ਗਿਆ 295 ਲਾਉਣ ਦਾ, ਸੋ ਉਹ ਇਹਨਾਂ ਨੇ ਦੱਸਿਆ ਕਿ ਉਹ ਕਾਨੂੰਨੀ ਤੌਰ ਤੇ ਉਹ ਬਿਲਕੁਲ ਵੀ 295 ਉਹਦੇ ਜਿਹੜੀ ਹੈ ਨਹੀਂ ਬਣਦੀ ਤੇ ਉਮੀਦ ਇਹੀ ਕੀਤੀ ਜਾ ਰਹੀ ਹੈ ਕਿ ਬਹੁਤ ਸੌਖੇ ਤਰੀਕੇ ਨਾਲ Punjab and Haryana High Court ਹੈ, ਉਹ ਅਰਚਨਾ ਨੂੰ ਰਾਹਤ ਦੇ ਸਕਦਾ ਇਸ ਮੁੱਦੇ ਤੇ, ਕਿਉਂਕਿ ਜੋ ਕਾਰਵਾਈ ਪੁਲਿਸ ਨੇ ਕੀਤੀ ਹੈ ਉਹ ਬਣਦੀ ਨਹੀਂ ਸੀ। ਪਰ ਫਿਲਹਾਲ ਮੁਸ਼ਕਲਾਂ ਜ਼ਰੂਰ ਵਧੀਆਂ ਨੇ ਤੇ ਸਿਕਿਉਰਿਟੀ ਵੀ ਲੈਣੀ ਪਈ ਅਰਚਨਾ ਨੂੰ, ਜਿਸ ਤਰ੍ਹਾਂ ਦੇ ਨਾਲ ਥ੍ਰੈਟਸ ਆ ਰਹੇ ਸੀਗੇ, ਗੁਜਰਾਤ ਪੁਲਿਸ ਵੱਲੋਂ ਸਿਕਿਉਰਿਟੀ ਵੀ ਮਿਲੀ ਹੈ ਤੇ ਹੁਣ ਹਾਈ ਕੋਰਟ ਦੇ ਵਿੱਚ ਅੱਗੇ ਜਿਹੜੀ ਵੀ ਕਾਰਵਾਈ ਹੁੰਦੀ ਹੈ ਤਾਂ ਉਹਦੇ ਵਿੱਚ ਇਸ ਮੈਟਰ ਨੂੰ ਕਿਸ ਤਰ੍ਹਾਂ ਦੇ ਨਾਲ ਲਿਆ ਜਾਂਦਾ ਹੈ ਤੇ ਉਸ ਦਾ ਕੀ ਅੱਗੇ ਰਿਐਕਸ਼ਨ ਹੁੰਦਾ, ਇਹ ਸਾਰੀਆਂ ਚੀਜ਼ਾਂ ਜ਼ਰੂਰ ਦੇਖਣ ਵਾਲੀਆਂ ਨੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.